ਪੀਏਯੂ ਦੇ ਵਿੱਚ ਦੋ ਦਿਨਾਂ ਕਿਸਾਨ ਮੇਲਾ ਜਿਹੜਾ ਚੱਲ ਰਿਹਾ, ਇਸੇ ਦੌਰਾਨ ਬਰਾੜ ਸੀਡ ਸਟੋਰ ਤੇ ਅਸੀਂ ਦੇਖ ਰਹੇ ਹਾਂ ਕਿਸਾਨਾਂ ਦਾ ਕਾਫੀ ਰਸ਼ ਆ। ਗੱਲਬਾਤ ਕਰਦੇ ਹਾਂ, ਬਰਾੜ ਸੀਡ ਦੇ ਓਨਰ ਸਾਡੇ ਨਾਲ ਮੌਜੂਦ ਨੇ। ਸਰ, ਸਵਾਗਤ ਹੈ Ludhiana TV ਤੇ।
ਹਾਂਜੀ ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਸਰ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਕਿਸਾਨ?
ਬਹੁਤ ਵਧੀਆ ਰਿਸਪੌਂਸ ਹੈ ਜੀ। ਇਸ ਵਾਰ ਮੀਂਹ ਨਹੀਂ ਪਿਆ ਜੀ, ਬਾਰਿਸ਼ ਨਹੀਂ ਹੋਈ, ਉਸ ਕਰਕੇ ਬਹੁਤ ਵਧੀਆ ਰਿਸਪੌਂਸ ਆ ਰਿਹਾ ਜੀ।
ਇਸ ਤਰ੍ਹਾਂ ਜੀ ਕਿਹੜੀ ਤੁਸੀਂ ਵੈਰਾਈਟੀ ਲੈ ਕੇ ਆਏ ਹੋ ਜੋ ਕਣਕ ਦੀ ਜਿਹੜੀ ਨਵੀਂ ਫਸਲ ਆ ਬੀਜਣ ਦੇ ਲਈ?
ਅਸੀਂ ਜੀ ਆਪਣੇ ਇੱਕ ਤਾਂ ਦਿੱਲੀ ਯੂਨੀਵਰਸਿਟੀ ਦੀ ਆਈ ਏ ਆਰ ਆਈ ਦੀ ਨਵੀਂ ਵੈਰਾਈਟੀ ਹੈ ਜੀ, ਆਪਣੇ ਐਚ ਡੀ ਤੇਤੀ ਛਿਆਸੀ ਹੈ ਜੀ। ਦੂਜੀ ਸਾਡੀ ਆਪਣੀ ਰਿਸਰਚ ਵੈਰਾਈਟੀ ਹੈ ਜੀ ਐਚ ਆਪਣੀ ਬੀ ਆਰ ਚੁਹੱਤਰ ਨੰਬਰ ਜੀ।
ਦਿਖਾ ਵੀ ਦਈਏ ਦਰਸ਼ਕਾਂ ਨੂੰ ਕਿ ਇਹ ਜਿਹੜਾ ਬੀਜ ਆ, ਕੀ ਖਾਸ ਹੈ ਜੀ ਇਹਦੇ ਵਿੱਚ, ਕਿਸ ਤਰ੍ਹਾਂ
ਹਾਂਜੀ, ਇਹਦਾ ਵੀ ਇਹ ਹੈ ਵੀ ਬਿਮਾਰੀਆਂ ਰਹਿਤ ਹੈ ਜੀ, ਝਾੜ ਬਾਕੀ ਜਿੰਨੀਆਂ ਵੀ ਕਿਸਮਾਂ ਨਿਕਲ ਰਹੀਆਂ, ਜਿੰਨੀਆਂ ਵੀ ਕਿਸਮਾਂ ਹੁਣ ਤੱਕ ਚੱਲ ਰਹੀਆਂ, ਉਹਨਾਂ ਸਾਰਿਆਂ ਨਾਲੋਂ ਵੱਧ ਨਿਕਲਣ ਦੀ ਉਮੀਦ ਹੈ ਜੀ ਇਹਦੀ।
ਜੀ? ਜਿਸ ਤਰ੍ਹਾਂ ਜਿਹੜੇ ਵਿਗਿਆਨੀ ਹੁੰਦੇ ਆ, ਮਾਹਰ ਹੁੰਦੇ ਆ, ਉਹਨਾਂ ਦੀ ਵੀ ਜਿਹੜੀ ਰਾਏ ਹੁੰਦੀ ਆ, ਕਿਸ ਤਰ੍ਹਾਂ?
ਬਿਲਕੁਲ ਬਿਲਕੁਲ, ਦੇਖੋ ਜੀ, ਵਿਗਿਆਨੀ ਹੈ ਮੇਨ, ਸਭ ਤੋਂ ਵੱਡੇ ਵਿਗਿਆਨੀ ਤਾਂ ਜ਼ਿਮੀਂਦਾਰ ਹੁੰਦੇ ਆ ਜੀ। ਜ਼ਿਮੀਂਦਾਰਾਂ ਨੇ ਦੱਸਣਾ ਹੁੰਦਾ ਵੀ ਸਾਡੀ ਕਿਹੜੀ ਵੈਰਾਈਟੀ ਵਧੀਆ ਆ ਰਹੀ ਹੈ, ਕਿਹੜੀ ਟੌਪ ਤੇ ਜਾ ਰਹੀ ਹੈ।
ਕਿਸ ਤਰ੍ਹਾਂ ਦਾ ਤਜਰਬਾ ਜਿਹੜੇ ਬੀਜ ਪਹਿਲਾਂ ਜਿਹੜੇ ਬੀਜ ਰਹੇ ਆ ਲੋਕ?
ਹਾਂ, ਬਹੁਤ ਵਧੀਆ ਜੀ। ਜਿਵੇਂ ਪਿਛਲੀ ਵਾਰੀ ਅਸੀਂ ਤਿੰਨ ਚਾਰ ਸਾਲ ਤੋਂ ਸਾਡੀ ਵੈਰਾਈਟੀ ਬੀ ਆਰ ਛੱਤੀ ਹੈ, ਬਹੁਤ ਕਾਮਯਾਬ ਚੱਲ ਰਹੀ ਹੈ ਜੀ ਔਰ ਜ਼ਿਮੀਂਦਾਰਾਂ ਦੀ ਪੂਰੀ ਵਧੀਆ ਪਸੰਦ ਬਣੀ ਹੋਈ ਹੈ ਜੀ।
ਜੀ, ਕਿੱਥੋਂ ਕਿੱਥੋਂ ਆ ਰਹੇ ਆ ਕਿਸਾਨ ਵੀਰ?
ਸਾਡੇ ਜੀ ਪੰਜਾਬ, ਹਰਿਆਣਾ, ਯੂਪੀ, ਹਿਮਾਚਲ, ਚਾਰ ਪੰਜ ਸਟੇਟਾਂ ਦੇ ਜ਼ਿਮੀਂਦਾਰ ਸਾਡੇ ਕੋਲ ਹਰ ਸਾਲ ਆਉਂਦੇ ਆ ਜੀ।
ਤੇ ਹੋਰ ਕਿਹੜੇ ਕਿਹੜੇ ਬੀਜ ਆਪਣੇ ਕੋਲ ਆਉਂਦੇ ਆ ਜੀ?
ਬਾਕੀ ਆਪਣੇ ਪੁਰਾਣੀਆਂ ਕਿਸਮਾਂ ਜਿਵੇਂ ਡੀ ਬੀ ਡਬਲਯੂ ਤਿੰਨ ਸੌ ਸਤਾਈ ਹੈ ਜੀ, ਪੀ ਬੀ ਡਬਲਯੂ ਅੱਠ ਸੌ ਛੱਬੀ ਹੈ ਜੀ, ਦੋ ਸੌ ਬਾਈ ਹੈ ਜੀ, ਤਿੰਨ ਸੌ ਛਿਆਸੀ ਹੈ, ਸਾਰੀਆਂ ਵੈਰਾਈਟੀਆਂ ਹੁੰਦੀਆਂ ਜੀ।
ਕਿਸਾਨ ਵੀਰ ਕੀ ਕਹਿੰਦੇ ਆ ਜਦੋਂ ਇੱਥੋਂ ਬੀਜ ਲੈ ਕੇ ਆਉਂਦੇ ਆ, ਫਿਰ ਰਿਸਪੌਂਸ ਕਿਸ ਤਰ੍ਹਾਂ ਦਾ, ਰਿਵਿਊ ਕੀ ਦਿੰਦੇ ਆ?
ਰਿਸਪੌਂਸ ਤਾਂ ਜੀ ਦੇਖੋ, ਗੱਲਾਂ ਨਾਲ ਰਿਸਪੌਂਸ ਦਿੰਦਾ, ਰਿਸਪੌਂਸ ਤਾਂ ਸਾਡੀ ਜਿਹੜੀ ਵੈਰਾਈਟੀ ਦਿੰਦੇ ਆ, ਝਾੜ ਨਿਕਲਦਾ, ਉਹਦੇ ਰਿਸਪੌਂਸ ਦੁਆਰਾ ਜੀ ਅਗਲੇ ਸਾਲ ਜ਼ਿਮੀਂਦਾਰਾਂ ਨੂੰ ਵਾਪਸ ਲੈ ਕੇ ਬਿਲਕੁਲ ਕਰਦੇ ਆ ਜੀ।
ਤੇ ਧੰਨਵਾਦ ਕਰਦੇ ਆ ਬਰਾੜ ਸੀਡ ਵਾਲਿਆਂ ਦਾ।
ਜਦੋਂ ਅਗਲੇ ਦੀ ਜੇਬ 'ਚ ਪੈਸੇ ਆ ਜਾਂਦੇ, ਧੰਨਵਾਦ ਤਾਂ ਕਰਨਾ ਹੀ ਹੈ ਜੀ।
ਤੇ ਰਿਆਇਤ ਵੀ ਹੁੰਦੀ ਆ ਕੋਈ, ਜਿਵੇਂ ਹੁਣ ਕਿਸਾਨ ਮੇਲਾ, ਕੋਈ ਬੀਜ ਖਰੀਦਣ ਤੇ?
ਨਹੀਂ ਸਰ, ਰਹਿਤ ਨਹੀਂ, ਸਾਡਾ ਰਿਟੇਲ ਇੱਕੋ ਹੀ ਸੇਮ ਇੱਕ ਪ੍ਰਾਈਸ ਹੀ ਰੱਖਿਆ ਜੀ ਅਸੀਂ।
ਜੀ, ਕੀ ਅਪੀਲ ਕਰਦੇ ਆ ਕਿਸਾਨ ਵੀਰਾਂ ਨੂੰ?
ਅਸੀਂ ਮੈਂ ਤਾਂ ਇਹੀ ਅਪੀਲ ਕਰਦਾ ਵੀ ਕਣਕ ਹੋਵੇ ਚਾਹੇ ਝੋਨਾ ਹੋਵੇ, ਜ਼ਿਮੀਂਦਾਰਾਂ ਨੂੰ ਘੱਟ ਤੋਂ ਘੱਟ ਇੱਕ ਕਨਾਲ ਜਾਂ ਝੋਨੇ ਦਾ ਅੱਧਾ ਕਿੱਲਾ ਤੇ ਕਣਕ ਦਾ ਇੱਕ ਕਨਾਲ ਬੀਜ ਨਵਾਂ ਹਰ ਸਾਲ ਜ਼ਰੂਰ ਬੀਜਣਾ ਚਾਹੀਦਾ। ਜੇ ਬੀਜ ਬੀਜੋਗੇ ਤਾਂ ਹੀ ਪਤਾ ਲੱਗੂਗਾ ਵੀ ਨਵੀਂ ਚੀਜ਼ ਕਿਹੜੀ ਆ ਰਹੀ ਹੈ, ਤਾਂ ਹੀ ਆਪਾਂ ਲੋਕਾਂ ਤੋਂ ਅੱਗੇ ਨਿਕਲ ਸਕਾਂਗੇ।
ਗੱਲਬਾਤ ਵੀ ਕਰ ਲੈਂਦੇ ਆ, ਕਿਸਾਨ ਵੀਰ ਸਾਡੇ ਨਾਲ ਮੌਜੂਦ ਨੇ। ਸਰ, ਕਿੱਥੋਂ ਆਏ?
ਸੰਗਰੂਰ ਜ਼ਿਲ੍ਹਾ, ਮਾਮਦਪੁਰ ਪਿੰਡ।
ਹਾਂਜੀ, ਕਿਹੜੇ ਕਿਹੜੇ ਬੀਜ ਪਹਿਲਾਂ ਲੈ ਗਏ ਇੱਥੋਂ ਤੇ ਹੁਣ ਕਿਹੜੇ ਬੀਜ?
ਅਸੀਂ ਪਹਿਲਾਂ ਅੱਜ ਤੋਂ ਚੌਦਾਂ ਪੰਦਰਾਂ ਸਾਲ ਤੋਂ ਪਹਿਲਾਂ ਜੁੜੇ ਹੋਏ ਹਾਂ, ਮੂੰਗੀ ਹੋਰ ਫਸਲਾਂ ਦੇ ਬੀਜ ਜੀਰੀ ਵਗੈਰਾ ਦੇ ਲੈ ਕੇ ਜਾਂਦੇ ਰਹੇ ਜੀ।
ਕਿਸ ਤਰ੍ਹਾਂ ਦਾ ਬੀਜ ਨਿਕਲਦਾ ਜੀ, ਝਾੜ ਕਿਵੇਂ ਆ?
ਬਹੁਤ ਵਧੀਆ ਬੀਜ ਨਿਕਲਦਾ ਜੀ, ਹਰੇਕ ਹਰੇਕ ਮੇਲੇ ਤੇ ਬਰਾੜ ਸੀਡ ਤੇ ਆਉਣਾ ਹੀ ਆਉਣਾ।